ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਤੁਹਾਡੇ ਨਾਲ ਸਾਂਝ ਪਾਉਂਦੇ ਹਾਂ Diwan Todar Mal ਜੀ ਦੇ ਇਤਿਹਾਸ ਦੀ ਤੇ ਉਹਨਾਂ ਦੁਆਰਾ ਬਣਾਈ ਗਈ Jahaj Haveli ਜਾਂ ਜਹਾਜ਼ੀ ਹਵੇਲੀ ਦੀ, ਕਿਉਂਕਿ ਜਿਹੜੀ ਹਵੇਲੀ ਦੀ ਦਿੱਖ ਜਾਂ ਡਿਜ਼ਾਈਨ ਸੀ ਉਹ ਬਾਹਰੋਂ ਬਿਲਕੁਲ ਇੱਕ ਸਮੁੰਦਰੀ ਜਹਾਜ਼ ਨੂੰ ਰਿਪਰੈਜ਼ੈਂਟ ਕਰਦਾ ਸੀ, ਤਾਂ ਫਿਰ ਇਸ ਨੂੰ ਸਾਰਿਆਂ ਨੇ ਜਹਾਜ਼ੀ ਹਵੇਲੀ ਕਹਿਣਾ ਸ਼ੁਰੂ ਕਰ ਦਿੱਤਾ। ਸੋ ਐਸਟੀਮੇਟਡ ਕਿਹਾ ਜਾਂਦਾ ਹੈ ਕਿ ਇਹ ਹਵੇਲੀ ਤਿੰਨ ਸੌ ਪੰਜਾਹ ਸਾਲ ਪੁਰਾਣੀ ਹੈ, ਜਿਸ ਦੀਆਂ ਬਹੁਤ ਹੀ ਚੌੜੀਆਂ ਤੇ ਵੱਡੀਆਂ ਕੰਧਾਂ ਹਨ, ਵੱਡੇ ਵੱਡੇ ਥੰਮ ਵੀ ਹਨ, ਜਿਨ੍ਹਾਂ ਕਰਕੇ ਇਹ ਹਵੇਲੀ ਹਜੇ ਵੀ ਖੜੀ ਹੋਈ ਹੈ। ਸੋ ਜੇ ਆਪਾਂ Diwan Todar Mal ਜੀ ਦੇ ਇਤਿਹਾਸ ਬਾਰੇ ਗੱਲ ਕਰੀਏ ਤਾਂ ਆਪਾਂ ਨੂੰ ਪਤਾ ਲੱਗਦਾ ਹੈ ਕਿ ਉਹ ਮੁਗਲ ਦਰਬਾਰ ਵਿੱਚ ਨੌਕਰੀ ਕਰਦੇ ਸਨ, ਪਰੰਤੂ ਉਹ ਦਸਵੇਂ ਪਾਤਸ਼ਾਹ ਧੰਨ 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 ਗੁਰੂ ਗੋਬਿੰਦ ਸਿੰਘ ਜੀ ਦੇ ਬਹੁਤ ਹੀ ਪਿਆਰੇ ਸੇਵਕ ਸਨ। ਤੁਸੀਂ ਵੀਡੀਓ ਵਿੱਚ ਦੇਖ ਹੀ ਸਕਦੇ ਹੋ ਕਿ ਹਵੇਲੀ ਦੀ ਹਜੇ ਤੱਕ ਕੰਸਟਰਕਸ਼ਨ ਚੱਲ ਰਹੀ ਹੈ। ਕੋਲੋਂ ਸ਼ੂਟ ਕਰਨਾ ਅਲਾਉ ਨਹੀਂ ਸੀ, ਪਰੰਤੂ ਤੁਸੀਂ ਦੇਖ ਸਕਦੇ ਹੋ ਕਿ ਇਸ ਦੀਆਂ ਤਿੰਨ ਮੰਜ਼ਿਲਾਂ ਹਨ। ਇਸ ਦੇ ਕੋਲ ਇੱਕ ਖੂਹ ਵੀ ਹੈ ਤੇ ਪਿੱਛੇ ਕੁਝ ਐਵੇਂ ਦੀ ਜਗ੍ਹਾ ਹੈ ਜੋ ਸਵਿਮਿੰਗ ਪੂਲ ਨੂੰ ਰਿਪਰੈਜ਼ੈਂਟ ਕਰਦੀ ਹੈ। ਸੋ ਤੁਸੀਂ ਐਸਟੀਮੇਟ ਲਾ ਸਕਦੇ ਹੋ ਕਿ ਇਸ ਹਵੇਲੀ ਨੂੰ ਬਣਾਉਣ ਲਈ ਕਿੰਨੀ ਮਾਇਆ ਲੱਗੀ ਹੋਵੇਗੀ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਦੇ ਦੋ ਪੋਰਸ਼ਨ ਹਨ, ਇੱਕ ਪੋਰਸ਼ਨ ਹਵੇਲੀ ਦਾ ਅੱਗੇ ਹੈ ਤੇ ਇੱਕ ਪਿੱਛੇ। ਸੋ ਜੇ ਆਪਾਂ ਇਤਿਹਾਸ ਤੇ ਨਜ਼ਰ ਪਾਈਏ ਤਾਂ ਪਤਾ ਲੱਗਦਾ ਹੈ ਕਿ ਔਰੰਗਜ਼ੇਬ ਦੇ ਸਮੇਂ Diwan Todar Mal ਜੀ ਨੇ ਰਿਟਾਇਰਮੈਂਟ ਲੈ ਲਈ ਸੀ, ਪਰ ਰਿਹਾਇਸ਼ ਉਹਨਾਂ ਨੇ ਇਸ ਹਵੇਲੀ ਵਿੱਚ ਕੀਤੀ ਸੀ। ਮੇਨ ਇਤਿਹਾਸ ਟੋਡਰਮੱਲ ਜੀ ਦਾ ਇਹ ਹੈ ਕਿ ਜਦੋਂ ਮਾਤਾ ਗੁਜਰ ਕੌਰ ਜੀ, ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਨੂੰ ਸ਼ਹੀਦ ਕਰ, ਕਰ ਦਿੱਤਾ ਗਿਆ ਸੀ, ਤਾਂ ਉਹਨਾਂ ਦੀਆਂ ਪਵਿੱਤਰ ਦੇਹਾਂ ਨੂੰ ਹੰਸਕਾ ਨਦੀ ਦੇ ਕੰਢੇ ਸੁੱਟ ਦਿੱਤਾ ਗਿਆ ਸੀ ਤੇ ਹੁਕਮ ਜਾਰੀ ਕਰ ਦਿੱਤਾ ਗਿਆ ਸੀ ਕਿ ਕੋਈ ਵੀ ਉਹਨਾਂ ਦਾ ਸੰਸਕਾਰ ਨਹੀਂ ਕਰ ਸਕਦਾ। ਜਦੋਂ ਟੋਡਰਮੱਲ ਜੀ ਨੂੰ ਇਹ ਪਤਾ ਲੱਗਦਾ ਹੈ ਤਾਂ ਉਹਨਾਂ ਨੇ ਸੋਨੇ ਦੀਆਂ ਮੋਹਰਾਂ ਖੜੀਆਂ ਕਰਕੇ ਦੋ ਅਰਬ ਪੰਜਾਹ ਕਰੋੜ ਦੀ ਜ਼ਮੀਨ ਖਰੀਦੀ ਸੀ। ਇਸ ਸਮੇਂ ਇਸ ਸਥਾਨ ਤੇ ਗੁਰਦੁਆਰਾ ਜੋਤੀ ਸਰੂਪ ਸਾਹਿਬ ਸੁਸ਼ੋਭਿਤ ਹੈ। ਇਹ ਧਰਤੀ ਦੁਨੀਆ ਦੀ ਸਭ ਤੋਂ ਮਹਿੰਗੀ ਧਰਤੀ। ਸੋ ਇੰਨੀ ਕੁ ਸੇਵਾ ਪ੍ਰਵਾਨ ਕਰਨੀ, ਹੋਈਆਂ ਭੁੱਲਾਂ ਦੀ ਖਿਮਾ ਕਰਨੀ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।